ਪਿਛਲੇ 10 ਸਾਲਾਂ ਤੋਂ ਸਾਰੀਆਂ ਯੂਨੀਵਰਸਿਟੀਆਂ ਦੇ ਵਿਦਵਾਨਾਂ ਨਾਲ ਸਾਡੀ ਚਰਚਾ ਰਹੀ ਹੈ ਪ੍ਰੇਮ ਨਾਲ। ਉਹਨਾਂ ਨੇ ਇਹ ਗੱਲ ਸਰਬਸੰਮਤੀ ਨਾਲ ਮੰਨ ਲਈ ਵੀ ਗੁਰਬਾਣੀ ਦੀ ਭਾਸ਼ਾ ਹੀ ਹੋਰ ਹੈ। ਉਹ ਇੱਥੇ ਨਿਰਾਕਾਰ ਦੀ ਗੱਲ ਸਮਝਣੀ ਸਮਝਾਉਣੀ ਹੈ। ਸੰਸਾਰੀ ਕਾਲਜਾਂ ਸਕੂਲਾਂ 'ਚ ਮੈਟਰ ਜੋ ਦੀਂਹਦਾ ਅੱਖਾਂ ਨੂੰ ਉਹ ਸਮਝਣਾ ਸਮਝਾਉਣਾ। ਸੰਸਾਰ ਦੇ ਕਿਸੇ ਕਾਲਜ, ਯੂਨੀਵਰਸਿਟੀ ਜਾਂ ਸਕੂਲ ਦੇ ਵਿੱਚ ਨਿਰਾਕਾਰੀ ਭਾਸ਼ਾ ਪੜ੍ਹਾਈ ਹੋ ਨਹੀਂ ਜਾਂਦੀ। ਇਹ ਤਾਂ ਬ੍ਰਹਮ ਵਿਦਿਆ। ਸਾਨੂੰ ਵਿਦਿਆ ਪੜ੍ਹਾਈ ਜਾਂਦੀ ਹੈ ਜਿਹਨੂੰ ਅਵਿਦਿਆ ਕਹਿੰਦੀ ਹੈ ਗੁਰਬਾਣੀ, ਅਵਿਦਿਆ। ਮਾਧੋ ਅਵਿਦਿਆ ਹਿਤ ਕੀਨ, ਵਿਵੇਕ ਦੀਪ ਮਲੀਨ। ਉਹ ਤਾਂ ਅਵਿਦਿਆ। ਅਵਿਦਿਆ ਲੋਭੀ ਬਣਾਉਂਦੀ ਹੈ। ਕੋਈ ਡਾਕਟਰ ਬਣਦਾ ਲੋਭ ਵਾਸਤੇ ਬਣਦਾ ਹੈ। ਵਿਦਿਆ ਵੇਚੀ ਜਾਂਦੀ ਹੈ। ਬ੍ਰਹਮ ਵਿਦਿਆ ਨਾ ਜਿੱਥੇ ਵਿਕੀ ਹੈ, ਨਾ ਇਹਦਾ ਕੋਈ ਮੁੱਲ ਹੈ। ਇਹ ਤਾਂ ਗੁਰਮੁਖਾਂ ਦੀ ਭਾਸ਼ਾ ਹੈ। ਗੁਰਬਾਣੀ ਨੂੰ ਵਿਚਾਰਨਾ ਗੁਰਮੁਖਾਂ ਦੇ ਹਿੱਸੇ 'ਚ ਹੈ, ਕਿਸੇ ਵਿਦਵਾਨ ਦੇ ਹਿੱਸੇ 'ਚ ਆਇਆ ਹੀ ਨਹੀਂ ਹੋਇਆ। ਦੁੱਖ ਦੀ ਗੱਲ ਇਹ ਹੈ, ਅਸੀਂ ਗੁਰਬਾਣੀ ਨੂੰ ਉਸ ਐਂਗਲ ਤੋਂ ਪੜ੍ਹਿਆ ਹੀ ਨਹੀਂ। ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ, ਵਿਦਵਾਨ ਕਿੱਥੇ ਲਿਖਿਆ? ਕਿਉਂਕਿ ਗੁਰਬਾਣੀ ਤੋਂ ਨਹੀਂ ਨਾ ਅਸੀਂ ਪੜ੍ਹਿਆ, ਗੁਰਬਾਣੀ ਨੂੰ ਪੜ੍ਹਿਆ। ਵਿਦਵਾਨਾਂ ਵਿਦਵਾਨਾਂ ਦਾ ਰੌਲਾ ਜਿਨ੍ਹਾਂ ਨੇ ਪਾਇਆ, ਸਾਰਾ ਨੁਕਸਾਨ ਅੱਜ ਜੋ ਹੋਇਆ ਵਿਦਵਾਨਾਂ ਦਾ ਕੀਤਾ ਹੋਇਆ। ਅਸੀਂ ਤਾਂ ਗੁਰਮੁਖ ਚੁੱਪ ਕਰਕੇ ਬੈਠੇ ਸੀ, ਅਸੀਂ ਤਾਂ ਪਿੱਛੇ ਚਲੇ ਗਏ ਸੀ ਵੀ ਇਹਨਾਂ ਨੂੰ ਚਾਅ ਲਾਹ ਲੈਣ ਦਿਓ। ਇਹ ਸਾਰੇ ਕਾਲਜਾਂ ਦੇ ਪੜ੍ਹੇ ਹੋਏ ਨੇ, ਇਹ ਸ਼੍ਰੋਮਣੀ ਕਮੇਟੀ ਵਾਲੇ ਵੀ ਕਾਲਜਾਂ ਦੇ ਪੜ੍ਹੇ ਹੋਏ ਨੇ, ਇਹਨਾਂ ਦੇ ਵਿਦਵਾਨ ਵੀ ਪੜ੍ਹੇ ਹੋਏ ਨੇ ਕਾਲਜਾਂ ਦੇ। ਉਹ ਕਾਲਜਾਂ 'ਚ ਕਾਹਨੂੰ ਹੁੰਦੀ ਹੈ ਵਿਦਿਆ? ਕਦੇ ਕਾਲਜਾਂ 'ਚ ਕੋਈ ਧਰਮ ਪੈਦਾ ਹੋਇਆ? ਗੁਰੂ ਨਾਨਕ ਕਿਹੜੇ ਕਾਲਜ ਪੜ੍ਹਿਆ ਸੀ? ਕਬੀਰ ਕਿਹੜੇ ਕਾਲਜ ਪੜ੍ਹਿਆ ਸੀ? ਰਵਿਦਾਸ ਕਿਹੜੇ ਕਾਲਜ ਪੜ੍ਹਿਆ ਸੀ? ਨਾਮਦੇਵ ਕਿਹੜੇ ਕਾਲਜ ਪੜ੍ਹਿਆ ਸੀ? ਉਹ ਇਹ ਅਗੰਮੀ ਗੱਲਾਂ ਨੇ, ਇਹ ਸੰਸਾਰੀ ਗੱਲਾਂ ਨੇ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ, ਉਹ ਤੇ ਜੋੜੇ ਨਹੀਂ ਆਇਆ।
ਕਿਉਂਕਿ ਵਿਦਿਆ ਨੂੰ ਵੇਚਣ ਨੂੰ ਵੀ ਗੁਰਬਾਣੀ ਬਾਣਾ ਬਣਦੀ ਹੈ। ਸਭ ਕੁਝ ਇਹ ਸਿਸਟਮ ਬਦਲ ਗਿਆ, ਉਲਟਾ ਪੁਲਟਾ ਹੋਇਆ ਹੈ।
ਜਿਵੇਂ ਅੱਜ ਸਿੱਖਾਂ ਵੱਲੋਂ ਸਕੂਲ ਕਾਲਜ ਖੋਲ੍ਹੇ ਗਏ ਆ, ਤਾਂ ਉੱਥੇ ਕੀ ਗੁਰਬਾਣੀ ਅਨੁਸਾਰ ਕੀ ਲਾਗੂ ਹੋਣਾ ਚਾਹੀਦਾ? ਕੀ ਤਨਖਾਹਦਾਰ ਮੁਲਾਜ਼ਮ ਨਹੀਂ ਰੱਖਣੇ ਚਾਹੀਦੇ ਪੜ੍ਹਾਉਣ ਵਾਲੇ ਪ੍ਰੋਫੈਸਰ?
ਸਕੂਲ ਨਹੀਂ ਖੋਲ੍ਹਣੇ ਚਾਹੀਦੇ ਸਾਨੂੰ ਸਿੱਖਾਂ ਨੂੰ ਗੋਲਕ ਤੋਂ। ਗੁਰਬਾਣੀ ਦੀ ਪੜ੍ਹਾਈ ਕਰਾਉਣੀ ਚਾਹੀਦੀ ਹੈ। ਸਕੂਲ ਅਸੀਂ ਕਿਉਂ ਖੋਲ੍ਹੇ ਨੇ? ਸਰਕਾਰ ਖੋਲ੍ਹੇ ਨਾ ਖੋਲ੍ਹੇ, ਇਹ ਤਾਂ ਮਨਮੁਖਾਂ ਦੇ ਹੱਥ 'ਚ ਆਇਆ ਸਭ ਕੁਝ।
ਉਹਨਾਂ ਦਾ ਕਹਿਣਾ ਹੈ ਕਿ ਸਿੱਖ ਬੱਚੇ ਪੜ੍ਹ ਜਾਣਗੇ।
ਕਿਉਂ ਦੂਏ ਕਾਹਦੇ ਨਾਲ ਪੜ੍ਹਨ ਬਗੈਰ ਸਿੱਖ? ਅਸੀਂ ਗੈਰ ਸਿੱਖਾਂ ਨੂੰ ਪੜ੍ਹਾ ਕੇ ਸਿੱਖ ਬਣਾਉਣਾ, ਉਹ ਤਾਂ ਕੰਮ ਰਹਿ ਗਿਆ। ਗੁਰੂਆਂ ਨੇ ਗੈਰ ਸਿੱਖ ਪੜ੍ਹਾ ਕੇ ਸਿੱਖ ਬਣਾਏ ਨੇ
ਜੀ।
ਤੇ ਸਿੱਖਾਂ ਦੇ ਜਿਹੜੇ ਸਾਖੀਆਂ ਗੋਲਕ ਸਿੱਖਾਂ ਨੂੰ ਖਿਲਾ ਕੇ ਮਾਰਤੇ ਇਹਨਾਂ ਨੇ।
ਕੀ ਸਿੱਖਾਂ ਦੇ ਬੱਚੇ ਕਾਲਜਾਂ 'ਚ ਪੜ੍ਹੇ ਹੋਏ ਬੇਈਮਾਨੀ ਨਹੀਂ ਕਰਦੇ? ਕਿਆ ਉਹ ਕਰਪਸ਼ਨ ਨਹੀਂ ਕਰਦੇ?
ਜੀ।
ਉਹਨਾਂ ਜੇ ਫਰਕ ਏ ਕੋਈ ਨਹੀਂ ਕਾਲਜਾਂ ਦੇ ਵਿੱਚ, ਫਿਰ ਸਿੱਖਾਂ ਦੇ ਕਾਲਜ ਕਹਾਉਣ ਦਾ, ਗੁਰੂ ਨੂੰ ਬਦਨਾਮ ਕਰਨ ਤੇ ਸਿਵਾ, ਗੋਲਕ ਖਰਚ ਕਰਨ ਤੇ ਸਿਵਾ, ਉਹਦਾ ਲਾਭ ਕੀ ਹੈ?
ਜੀ।
ਗੋਲਕ ਦੇ ਪੈਸੇ ਤੋਂ ਬੇਈਮਾਨ ਪੈਦਾ ਕਰਤੇ ਅਸੀਂ, ਉਹੋ ਜਿਹੇ ਹੀ ਜਿਹੇ ਦੂਏ ਪੈਸੇ ਆਉਂਦੇ ਨੇ, ਉਹਦਾ ਫਿਰ ਫਰਕ ਹੀ ਮਿਟ ਗਿਆ।
ਜੀ।
ਹਾਂ, ਅਸੀਂ ਕੋਈ ਸਪੈਸ਼ਲ ਚੀਜ਼ ਬਣਾ ਕੇ ਦਿੰਦੇ, ਜੇ ਵਿਦਿਆ ਵੀ ਪੜ੍ਹਾਉਂਦੇ, ਉਹਨਾਂ 'ਚ ਨੈਤਿਕਤਾ ਹੁੰਦੀ ਕੁੱਟ-ਕੁੱਟ ਕੇ ਭਰੀ ਹੋਈ, ਫੇਰ ਚਲੋ ਗੱਲ ਵੀ ਬਣ ਜਾਂਦੀ ਵੀ ਚਲੋ ਵੀ ਅਸੀਂ ਕੁਝ ਵਧੀਆ ਚੀਜ਼ ਦਿੱਤੀ ਹੈ ਗੋਲਕ ਚੋਂ।
ਜੀ।
ਦਿੱਤਾ ਤਾਂ ਕੁਝ ਵੀ ਨਹੀਂ।
ਕੋਈ ਡਿਫਰੈਂਸ ਅੱਜ ਸਿੱਖ ਬੱਚੇ ਤੇ ਆਮ ਦੁਨਿਆਵੀ ਬੱਚਿਆਂ 'ਚ ਕੋਈ ਡਿਫਰੈਂਸ ਹੈ ਨਹੀਂ।
ਨਾ ਕਾਲਜਾਂ 'ਚ, ਨਾ ਸਕੂਲਾਂ 'ਚ, ਨਾ ਬੱਚਿਆਂ 'ਚ। ਤੇ ਡਿਫਰੈਂਸ ਇਹ ਨਹੀਂ, ਗੋਲਕ ਦੇ ਪੈਸੇ ਉੱਥੇ ਕਿਉਂ ਖਰਚ ਕਰਦੇ? ਹਾਂ, ਇਹਨਾਂ ਦੀ ਸਿਆਸੀ ਗੱਲਾਂ ਨੇ, ਸਿਆਸੀ ਲਾਭ ਹੈਗਾ ਵੀ ਮੈਂ ਸਿਫਾਰਿਸ਼ ਤੈਨੂੰ ਕਰਤੀ, ਤੈਨੂੰ ਦਾਖਲਾ ਮਿਲ ਜੂ, ਜਾਂ ਸਾਡੇ ਰਿਸ਼ਤੇਦਾਰ ਨੂੰ, ਮੇਰੇ ਬੱਚਿਆਂ ਨੂੰ ਉੱਥੋਂ ਡੋਨੇਸ਼ਨ ਨਹੀਂ ਦੇਣੀ ਪਊ, ਇਹ ਪੜ੍ਹ ਜਾਣਗੇ ਫ੍ਰੀ ਚ। ਆਹ ਗੱਲਾਂ ਨੇ, ਹੋਰ ਤਾਂ ਕੁਝ ਨਹੀਂ ਹੈ ਇਹਦੇ ਚ।
ਜੀ।
ਮਿਸਯੂਜ਼ ਹੈ ਗੋਲਕ ਦਾ ਔਰ ਸਿੱਖੀ ਦਾ ਦਿਵਾਲਾ ਕੱਢਤਾ ਇਹਨਾਂ ਨੇ, ਇਹ ਵੀ ਅਪਰਾਧ ਹੈ।
ਜੀ।
ਅਪਰਾਧ ਕੀਤਾ ਹੈ, ਅਪਰਾਧ ਦੇ ਖਮਿਆਜਾ ਵੀ ਭੁਗਤ ਰਹੇ ਨੇ, ਹੋਰ ਵੀ ਭੁਗਤਣਗੇ। ਅਪਰਾਧ ਅਜੇ ਵੀ ਲਗਾਤਾਰ ਹੋ ਰਿਹਾ, ਹਟ ਜਾਊਗਾ। ਕਿਉਂ? ਐਂਡ ਜੇ ਜਦ ਕਿਸੇ ਚੀਜ਼ ਦਾ ਐਂਡ ਆਉਂਦਾ ਤਾਂ ਹਟੇ, ਉਹ ਸਮਾਂ ਆ ਜਾਂਦਾ, ਫਿਰ ਹਟ ਵੀ ਜਾਂਦੇ ਨੇ। ਪੱਥਰ ਚੱਟ ਕੇ ਮੱਛੀ ਆਪੇ ਮੁੜਨਾ ਹੀ ਪੈਂਦਾ।
ਜੀ।
ਵਿਦਿਆ ਜਿਹੜੀ ਹੈਗੀ, ਬਿਨਾਂ ਵਿਚਾਰੇ ਤੇ ਵਿਦਿਆ ਨੁਕਸਾਨ ਬੜਾ ਕਰਦੀ ਹੈ। ਅਸਲ 'ਚ ਵਿਦਿਆ ਬਿਨਾਂ ਵਿਚਾਰੀ ਹੋਈ ਵਿਦਿਆ ਅਵਿਦਿਆ ਹੁੰਦੀ ਹੈ। ਜਿਹੜੀ ਬਿਨਾਂ ਵਿਚਾਰੀ ਹੋਈ ਵਿਦਿਆ ਨਾ, ਉਹ ਅਵਿਦਿਆ ਹੈ। ਉਹ ਪਿਛਲੇ ਜਿਹੜੇ ਭੈੜੇ ਕੰਮ ਕਰਨ ਵਾਲੇ ਨੇ, ਉਹ ਸਾਰੇ ਇਸੇ ਕਰਕੇ ਨੇ, ਵਿਦਿਆ ਵਿਚਾਰੀ ਹੋਈ ਨਹੀਂ ਉਹਨਾਂ ਦੀ। ਉਲਟੇ ਪਾਸੇ ਜਿਹੜੇ ਲੱਗੇ ਨੇ, ਉਹਨਾਂ ਨੇ ਵਿਦਿਆ ਵਿਚਾਰੀ ਨਹੀਂ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ ਹੈ। ਵਿਦਿਆ ਬਹੁਤ ਨੁਕਸਾਨ ਵਾਲੀ ਚੀਜ਼ ਹੈ। ਸੰਸਾਰੀ ਵਿਦਿਆ ਨੁਕਸਾਨ ਵਾਲੀ ਚੀਜ਼ ਹੈ। ਜੋ ਸਾਨੂੰ ਪੜ੍ਹਾਤਾ ਸੰਸਾਰ 'ਚ ਵੀ ਮਾਂ ਹੈ, ਪਿਓ ਹੈ, ਇਹ ਹੈ, ਉਹ ਹੈ, ਤੇਰਾ ਹੈ, ਮੇਰਾ ਹੈ, ਮਰਨਾ ਜੰਮਣਾ, ਇਹ ਸਭ ਉਲਟ ਹੈ। ਇਹਦੀ ਵਿਚਾਰ ਕਰਦੀ ਹੈ, ਇਹ ਰੱਦ ਕਰਦੀ ਹੈ ਬਾਣੀ। ਆਤਮਾ ਤੋਂ ਆਤਮਾ ਨਹੀਂ ਪੈਦਾ ਹੋ ਸਕਦੀ, ਇਸ ਕਰਕੇ ਮਾਂ ਪਿਓ ਆਤਮਾ ਦਾ ਨਹੀਂ ਹੋ ਸਕਦਾ। ਬੋਲਦੀ ਆਤਮਾ ਮੇਰਾ ਪਿਓ। ਵਿਚਾਰ ਕਰੀਏ ਤਾਂ ਇੱਥੋਂ ਬਦਲਣਾ ਪਊਗਾ। ਉਹ ਕਹਿੰਦਾ ਮਾਸੋਂ ਮਾਸ ਉਪਜੈ, ਤੇਰਾ ਪਿਓ ਕੌਣ ਹੈ? ਆਪਣਾ ਲੱਭ, ਤੂੰ ਤਾਂ ਚੇਤਨ ਹੈ।
ਚੇਤਨ ਚੇਤਨ ਨਹੀਂ ਪੈਦਾ ਕਰ ਸਕਦਾ ਦੂਜਾ। ਤੇਰੇ ਅੰਦਰਲਾ ਤੇਰਾ ਮੂਲ ਨੇ ਤੈਨੂੰ ਪੈਦਾ ਕੀਤਾ। ਇਸ ਕਰਕੇ ਆਪ ਪਿਤਾ ਆਪ ਮਾਇਆ, ਆਪ ਹੈ ਆਪਣਾ ਪਿਤਾ ਹੈ, ਆਪ ਹੈ ਆਪਣੀ ਮਾਇਆ।
ਹਰ ਜੀਉ ਪਿਤਾ ਹਰ ਜੀਉ ਮਾਤਾ।
ਹਾਂ, ਅੰਦਰਲਾ ਜਿਹੜਾ ਇਹਦਾ ਮੂਲ ਹੈ ਉਹੀ ਇਹਦਾ ਪਿਤਾ, ਉਹੀ ਇਹਦੀ ਮਾਂ। ਆਪ ਪਿਤਾ ਮਾਇਆ ਹੋਰ ਗੱਲ ਹੈ, ਹਰ ਜੀਉ ਹੋਰ ਗੱਲ ਹੈ। ਉਹ ਤੇ ਭੁਲੇਖਾ ਪੈ ਜੂਗਾ। ਜੇ ਹਰ ਜੀਉ ਕਹਾਂਗੇ, ਹਰ ਜੀਉ ਸਭ ਦਾ ਮਾਇਆ, ਉਹ ਗੱਲ ਹੋਰ ਹੈ। ਤੇਰਾ ਮੂਲ ਹੈ ਤੇਰਾ ਪਿਤਾ, ਹਰ ਕਿਸੇ ਦਾ ਮੂਲ ਹੈ, ਹਰ ਕਿਸੇ ਦਾ ਪਿਤਾ। ਇਹ ਆਪੇ ਪਿਤਾ ਆਪੇ ਮਾਇਆ, ਇੱਕ ਹੈ ਜਿਹੜਾ ਇੱਕ, ਇਹ ਆਪ ਪਿਤਾ ਮਾਇਆ ਆਪਣਾ। ਆਪਣਾ ਜੀਵ ਇਹਨੇ ਆਪਣਾ ਮਨ ਆਪ ਪੈਦਾ ਕੀਤਾ, ਆਪਣਾ ਮਨ ਆਪੇ ਪੈਦਾ ਕਰਨਾ ਪੈਂਦਾ। ਉਹੀ ਹੈ ਮਨ ਜਿਹੜਾ ਪੈਦਾ ਹੋਇਆ ਉਹ ਕੀ ਹੈ? ਉਹ ਰਵਿਦਾਸ ਕਹਿੰਦਾ ਨਾ, ਕੁਭੰਤੀ ਜਨਮ ਹੋ ਗਿਆ। ਮਨ ਪੈਦਾ ਕਰਨਾ ਕੁਭੰਤੀ ਜਨਮ ਹੋਣਾ। ਸੁਭੰਤੀ ਜਨਮ ਕਿਵੇਂ ਹੁੰਦਾ ਹੈ? ਚਿੱਤ ਦਾ ਜਨਮ ਲੈਣਾ, ਮਨ ਉਹਦੇ ਵਿੱਚ ਲੀਨ ਹੋਵੇ, ਚਿੱਤ ਜਨਮ ਲਵੇ। ਮਨ ਜਦ ਜਨਮ ਲੈਂਦਾ ਕਲਪਨਾ ਪੈਦਾ ਹੁੰਦੀ ਹੈ, ਕਲਪਨਾ ਪੈਦਾ ਹੁੰਦੀ ਹੈ। ਮਨ ਭਾਉਂਦਾ ਜਿਹੜਾ ਹੁਕਮ ਉਹ ਪੈਦਾ ਹੁੰਦਾ। ਹੁਕਮ ਕੀ ਹੈ? ਮਨ ਭਾਉਂਦੇ ਝੂਠਾ ਹੁਕਮ ਪੈਦਾ ਹੁੰਦਾ, ਸੱਚੇ ਹੁਕਮ ਨਾਲ ਉਹਦਾ ਵਿਰੋਧ ਹੁੰਦਾ। ਇਹ ਕੁਭੰਤੀ ਜਨਮ। ਜੇ ਇਹ ਜਨਮ ਨਹੀਂ ਹੁੰਦਾ ਤਾਂ ਫਿਰ ਉਹ ਦੂਆ ਜਨਮ ਹੁੰਦਾ। ਹੁਕਮ ਹੁਕਮ ਦੇ ਵਿੱਚ ਸਮਾਉਂਦਾ ਫਿਰ ਜਨਮ ਲੈ ਕੇ। ਇਹਨੂੰ ਹੁਕਮ ਸੁਣਦਾ, ਉਹਦੇ ਵਿੱਚ ਸਮਾ ਜਾਂਦਾ। ਹੁਕਮ ਇਹਦੇ ਅੰਦਰੋਂ ਹੀ ਪ੍ਰਗਟ ਹੁੰਦਾ। ਐ ਕਹਿ ਲੋ ਇੱਕ ਹੋਏ ਤਾਂ ਉਗਵੇ, ਉਹ ਉੱਗਿਆ, ਹੁਕਮ ਹੋ ਗਿਆ, ਫਿਰ ਹੁਕਮ ਰੂਪ ਹੋ ਕੇ ਹੋ ਗਿਆ ਇਹ। ਉਹ ਸੁਭੰਤੀ ਜਨਮ, ਇਹ ਕੁਭੰਤੀ ਜਨਮ। ਵਿਦਿਆ ਵਿਚਾਰੇ ਤੇ ਬਿਨਾਂ ਕੁਭੰਤੀ ਜਨਮ ਹੋਊਗਾ। ਵਿਦਿਆ ਵਿਚਾਰੇ ਤੇ ਬਿਨਾਂ ਕੁਭੰਤੀ ਜਨਮ। ਇਹ ਕੁਭੰਤੀ ਜਨਮ ਹੋਇਆ ਹੋਇਆ ਜੇ ਵਿਦਿਆ ਪੜ੍ਹ ਲਈ ਫਿਰ ਉਸ ਪਿੱਛੇ ਨੂੰ ਆਏ ਨਹੀਂ ਸਕਦਾ, ਗਾਹਾਂ ਗਾਹਾਂ ਜਾਊਗਾ, ਅਗਿਆਨਤਾ ਵਧੂਗੀ ਉਹਦੇ ਨਾਲ। ਇਸ ਕਰਕੇ ਜਿਹੜੇ ਵਿਦਵਾਨ ਨੇ ਉਹ ਕਦੇ ਵੀ ਸੱਚ ਵਾਲੇ ਰਾਹ ਨਹੀਂ ਆ ਸਕਦੇ ਜਿੰਨਾ ਚਿਰ ਵਿਦਿਆ ਵਿਚਾਰਨਗੇ ਨਹੀਂ। ਜਦ ਵਿਦਵਾਨ ਵਿਦਿਆ ਵਿਚਾਰਦਾ ਫਿਰ ਵਿਦਵਾਨ ਨਹੀਂ ਰਹਿੰਦਾ। ਸੰਤ ਜਦ ਭਗਤੀ ਕਰਦਾ ਫਿਰ ਸੰਤ ਨਹੀਂ ਰਹਿੰਦਾ, ਫਿਰ ਭਗਤ ਬਣ ਜਾਂਦਾ। ਇਸ ਕਰਕੇ ਗੁਰਬਾਣੀ ਸਾਰੀ ਭਗਤਾਂ ਦੇ ਸਿਰਲੇਖ ਹੇਠ ਹੈ।
ਸੰਤ ਨਹੀਂ ਕਹਾਏ, ਉਹ ਭਗਤ ਕਹਾਏ ਨੇ। ਇਹ ਵੀ ਜਿਹੜਾ ਵਿਦਵਾਨ ਖੋਜੀ ਹੋ ਜਾਂਦਾ ਫਿਰ। ਜਦ ਵਿਦਿਆ ਵਿਚਾਰਦਾ, ਖੋਜੀ ਹੋ ਕੇ ਵਿਚਾਰਦਾ, ਉਹ ਕਹਿੰਦਾ ਵੀ ਇਹ ਤਾਂ ਸਾਰਾ ਗਲਤ ਹੈ, ਬੰਦਾ ਤਾਂ ਕੋਈ ਹੈ ਹੀ ਨਹੀਂ, ਮਾਂ-ਬਾਪ ਤਾਂ ਕੋਈ ਹੁੰਦਾ ਹੀ ਨਹੀਂ, ਪੂਰਬ ਪੱਛਮ ਤਾਂ ਕੋਈ ਹੁੰਦਾ ਹੀ ਨਹੀਂ। ਉਹ ਸਾਰੀ ਵਿਦਿਆ ਜਿਹੜੀ ਮਨਮੁਖਾਂ ਦੀ ਵਿਦਿਆ ਹੈ ਨਾ ਸੰਸਾਰੀ, ਸਾਰੀ ਰੱਦ ਕਰ ਦਿੰਦਾ। ਜਿਹਨੂੰ ਧਨ ਕਹਿੰਦੇ ਤਾਂ ਧਨ ਹੈ ਹੀ ਨਹੀਂ, ਗਿਆਨੀਆਂ ਦਾ ਤਾਂ ਨਾਮ ਹੈ, ਤਾਂ ਹੀ ਕਿਹਾ ਨਾ ਵਿਦਿਆ ਵਿਚਾਰੀ ਹੋਈ ਤੇ ਕਿਹਾ ਨਾ ਗਿਆਨੀਆਂ ਦਾ ਤਾਂ ਨਾਮ ਹੈ। ਕੰਗਾਲ ਕੰਗਾਲ ਨਹੀਂ ਰਹਿੰਦਾ, ਕੰਗਾਲ ਉਹ ਜਿਹਦੇ ਕੋਲ ਨਾਮ ਨਹੀਂ ਹੈ। ਜਿਹੜਾ ਸੰਸਾਰੀ ਜਿਹਨੂੰ ਅਸੀਂ ਅਮੀਰ ਕਹਿੰਦੇ, ਅਮੀਰ ਨਹੀਂ ਹੁੰਦਾ, ਉਹਦਾ ਕੰਗਾਲ ਹੈ। ਜਿਹਦੇ ਨੱਕ ਨਾ ਹੋਵੇ ਆਹ ਬਾਹਰਲਾ, ਉਹ ਨਕਟਾ ਨਹੀਂ ਹੁੰਦਾ, ਨਾਮ ਬਿਨਾਂ ਸਾਰੇ ਨਕਟੇ ਹੁੰਦੇ ਨੇ। ਜਿਹਦੇ ਬਾਹਰਲੀਆਂ ਅੱਖਾਂ ਨਾ ਹੋਣ, ਉਹ ਅੰਨ੍ਹਾ ਨਹੀਂ ਹੁੰਦਾ। ਅੰਧੇ ਇਹਨਾਂ ਅੱਖੀਆਂ ਜਿਨ ਮੁਖ ਲੋੜਨਾ ਹੈ, ਅੰਧੇ ਸਹੀ ਨਾਨਕਾ ਜੋ ਖਸਮੈ ਕੋ, ਸਾਰੀ ਭਾਸ਼ਾ ਬਦਲਤੀ। ਇਹ ਵਿਦਿਆ ਕੀ ਵਿਚਾਰ ਹੈ। ਜੇ ਵਿਦਿਆ ਵਿਚਾਰੇ ਤੇ ਬਿਨਾਂ ਬ੍ਰਹਮ ਗਿਆਨ ਦਾ ਸਮਝ ਨਹੀਂ ਆ ਸਕਦੀ। ਇਹੀ ਕਾਰਨ ਲੈਣਾ ਵਿਦਵਾਨਾਂ ਨੂੰ, ਇਹ ਖੱਜਲ ਹੁੰਦੇ ਨੇ ਖੱਜਲ। ਚਾਰ ਅੱਖਰ ਪੜ੍ਹ ਲਏ ਇੱਕ ਦੂਏ ਨਾਲ, ਇਤਿਹਾਸ ਜ਼ਿਆਦਾ ਨਾ ਕੋਈ ਇਤਿਹਾਸ ਹੁੰਦਾ, ਹੋਰ ਕੁਝ ਨਹੀਂ ਹੁੰਦਾ। ਆਹ ਨਹੀਂ ਗੱਲ ਹੁੰਦੀ ਇਹਨਾਂ ਕੋਲ ਬਿਲਕੁਲ ਵੀ। ਇਹ ਤਾਂ ਗੱਲ ਹੀ ਨਹੀਂ ਨਾ, ਜੇ ਹੋਵੇ ਫਿਰ ਤਾਂ ਇਹਨਾਂ ਦੀ ਉਹੀ ਮੱਤ ਮਾਰੀ ਜਾਂਦੀ ਹੈ, ਫਿਰ ਤਾਂ ਇਹਦੀ ਖੋਜ ਨੂੰ ਤੁਰ ਪੈਣਾ। ਇੱਧਰ ਤਾਂ ਬਾਜ਼ਾਰ 'ਚ ਨਹੀਂ ਜਾਂਦੇ ਇਹ ਤਾਂ ਬਾਹਰਲੇ ਦੂਏ ਬਾਜ਼ਾਰ। ਇਹ ਤਾਂ ਅੱਖਾਂ ਦੇ ਉੱਤੇ ਵਿਸ਼ਵਾਸ ਕਰਦੇ, ਅੱਖਾਂ ਨੂੰ ਦੀਂਹਦਾ ਇਹਨਾਂ ਵਾਸਤੇ ਸੱਚ ਹੈ। ਗੁਰਬਾਣੀ ਕਹਿੰਦੀ ਜੋ ਅੱਖਾਂ ਨੂੰ ਦੀਂਹਦਾ ਸਾਰਾ ਝੂਠ ਹੈ। ਜੋ ਅੱਖਾਂ ਨੂੰ ਦੀਂਹਦਾ ਉਹ ਅੱਖਰ ਨੇ ਸਾਰੇ, ਦ੍ਰਿਸ਼ਟਮਾਨ ਅੱਖਰ ਹੈ ਚੇਤਾ। ਇਹ ਅੱਖਰ ਨੂੰ ਸ਼ਬਦ ਕਹੀ ਜਾਂਦੇ ਨੇ, ਸ਼ਬਦ ਗੁਰੂ ਹੈ। ਵਿਦਵਾਨੇ ਕਹਿੰਦੇ ਨੇ ਨਾ, ਜਿਹੜੇ ਅੱਖਰ ਨੂੰ ਸ਼ਬਦ, ਅੱਖਾਂ ਨੂੰ ਦੇਖਣ ਵਾਲੀ ਚੀਜ਼ ਨੂੰ ਸ਼ਬਦ ਕਹਿੰਦੇ ਨੇ, ਉਹ ਵਿਦਵਾਨ ਹੋ ਸਕਦੇ ਨੇ, ਗੁਰਮੁਖ ਨਹੀਂ ਹੋ ਸਕਦੇ। ਵਿਦਿਆ ਨਹੀਂ ਨਾ ਵਿਚਾਰੀ। ਸ਼ਬਦ ਤਾਂ ਕੰਨਾਂ ਦਾ ਵਿਸ਼ਾ, ਅੱਖਾਂ ਦਾ ਹੈ ਹੀ ਨਹੀਂ। ਜੋ ਦੀਂਹਦਾ ਉਹ ਤਾਂ ਅੱਖਰ ਨੇ। ਗੁਰਬਾਣੀ ਵੀ ਕਹਿੰਦੇ ਇਹਨਾਂ ਅੱਖਰਾਂ ਮੈਂ ਕੋਈ ਗੁਰਮੁਖ ਖੋਜੇ
ਖੋਜੇ ਤਾਂ ਸਿਰ ਲੇਖ ਨਾ।
ਭਾਵੇਂ ਪੋਥੀ ਸਾਹਿਬ ਪਰਮੇਸ਼ਰ ਕਾ ਥਾਨ ਹੈ, ਪਰਮੇਸ਼ਰ ਨਹੀਂ ਹੈ, ਉਹਦੀ ਜਗ੍ਹਾ ਹੈ, ਪਰ ਇਹ ਤਾਂ ਅੱਖਰ ਨੇ। ਇਹ ਸ਼ਬਦ ਦਾ, ਗੁਰਬਾਣੀ ਦਾ ਅੱਖਰੀ ਰੂਪ ਹੈ। ਬੋਲੇ ਤੇ ਗੁਰਬਾਣੀ ਬਣਨੀ ਹੈ। ਉਹ ਜਿਹੜੀ ਬਾਣੀ ਹੈ ਉਹ ਇਹ ਤੋਂ ਗਾਂਹ ਹੈ। ਗੁਰਬਾਣੀ ਕਿਸੇ ਨਾਲ ਜੋੜਦੀ ਹੈ, ਅਸੀਂ ਗੁਰਬਾਣੀ ਨਾਲ ਨਹੀਂ ਜੁੜਨਾ।
ਅਸੀਂ ਉਹਦੇ ਨਾਲ ਜੁੜਨਾ ਜਿਹਦੇ ਨਾਲ ਗੁਰਬਾਣੀ ਜੋੜਦੀ ਹੈ। ਜੇ ਗੁਰਬਾਣੀ ਨਾਲ ਜੁੜ ਜਾਵਾਂਗੇ ਤਾਂ ਇੱਥੇ ਹੀ ਰਹਿ ਜਾਵਾਂਗੇ, ਮੱਥੇ ਟੇਕਦੇ ਹੀ ਰਹਿ ਜਾਵਾਂਗੇ। ਫਿਰ ਮੱਥੇ ਟੇਕਦੇ ਆ, ਪਾਠ ਕਰਦੇ, ਪਾਠ ਪੜ੍ਹਿਓ ਜਿਵੇਂ ਉਹ ਕਰਦੇ ਸੀ, ਪਾਠ ਪੜ੍ਹਿਓ ਔਰ ਵੇਦ ਵਿਚਾਰਿਓ। ਜੇ ਜਿੱਥੇ ਗੁਰਬਾਣੀ ਕਹਿੰਦੀ ਹੈ ਉਹਦੇ ਨਾਲ ਜੁੜਾਂਗੇ ਫਿਰ ਗੱਲ। ਗੁਰਬਾਣੀ ਕੁਝ ਕਹਿ ਰਹੀ ਹੈ ਜੁੜਨ ਨੂੰ, ਉੱਥੇ ਜੁੜਨਾ, ਗੁਰਬਾਣੀ ਨਾਲ ਨਹੀਂ ਜੁੜਨਾ। ਗੁਰਬਾਣੀ ਨੂੰ ਸਮਝ ਕੇ ਜਿੱਥੇ ਇਹ ਜੋੜਦੀ ਹੈ ਉੱਥੇ ਜੁੜਨਾ। ਗੁਰਬਾਣੀ ਨਾਲ ਜੁੜਨ ਦੀ ਬਜਾਏ ਗੁਰਬਾਣੀ ਨੂੰ ਮੰਨਣਾ ਕਹੋ ਤੁਸੀਂ। ਇਹ ਕਹਿੰਦੇ ਨੇ ਗੁਰਬਾਣੀ ਨਾਲ ਜੁੜੋ, ਗੁਰੂ ਨਾਲ ਜੁੜੋ। ਇਹ ਕਿਉਂ ਕਹਿੰਦੇ ਨੇ? ਤਾਂ ਗੋਲਕ ਖਾਤਰ ਕਹਿੰਦੇ ਵੀ ਹੋਰ ਕਿਤੇ ਨਾ ਜਾਓ, ਇੱਥੇ ਹੀ ਮੱਥਾ ਟੇਕਿਆ ਕਰੋ ਆ ਕੇ। ਵੋਟਾਂ ਸਾਡੀਆਂ, ਚੜ੍ਹਾਵਾ ਸਾਡਾ।